ਹੁਣ ਆਪਾਂ ਲੜੀ ਜੋੜੋ, ਕਿਰਪਾ ਕਰਕੇ ਸਾਜੋ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੰਜ਼ਲਾਂ ਮਾਰਦੇ ਮਾਰਦੇ ਆਪਾਂ ਇਸ ਪੜਾਅ ਤੇ ਪਹੁੰਚੇ ਹਾਂ ਗੁਰਦੁਆਰਾ ਗੁਰੂਸਰ ਸਾਹਿਬ, ਪਿੰਡ ਮੰਡੀਰਾਂ ਵਾਲਾ ਪੁਰਾਣਾ। ਇਸ ਸਥਾਨ ਤੇ ਨਗਰ ਕੀਰਤਨ ਪਹੁੰਚਿਆ ਹੈ ਔਰ ਇੱਥੇ ਸਰਪੰਚ ਟੂਡੇ ਤਾਂ ਪਹਿਲਾਂ ਹੀ ਕਰ ਰਹੇ ਸੀ, ਹੁਣ ਜੱਗੀ ਖਾਈ, ਜਿਹਦਾ European Jaggi khai wala YouTube channel ਆ, ਉਹ ਵੀ ਲਾਈਵ ਕਰਨ ਵਾਸਤੇ ਪਹੁੰਚ ਗਏ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਵੀਰਾਂ ਦਾ। ਆਪਾਂ ਕਲਗੀਧਰ ਪਾਤਸ਼ਾਹ ਦਾ ਜੀਵਨ ਵਾਚੀਏ। ਕਹਿੰਦੇ ਨੇ ਫਿਰੇ ਉੱਚਾ ਕਹਾਉਣ ਨੂੰ ਹਰ ਕੋਈ, ਓਏ ਉੱਚਾ ਹੋਈਦਾ ਉੱਚਾ ਜੇ ਕਰਮ ਹੋਵੇ। ਉੱਚੇ ਸੁੱਚਿਆਂ ਕੰਮਾਂ ਨਾਲ ਪਿਆਰ ਪਾਈਏ, ਜੇਕਰ ਭੈੜਿਆਂ ਕੰਮਾਂ ਤੋਂ ਸ਼ਰਮ ਹੋਵੇ। ਕਿੰਨਾ ਯਤਨ ਕਰ ਲਿਆ ਨਹੀਂ ਮਾਣ ਮਿਲਦਾ, ਜੇਕਰ ਕੋਲ ਨਾ ਸੱਚ ਤੇ ਧਰਮ ਹੋਵੇ। ਪਕੜ ਗੁਰੂ ਦੇ ਚਰਨ ਦਰਬਾਰ ਸਿੰਘਾ, ਤੇਰਾ ਸਫਲ ਅਮੋਲਕ ਜਨਮ ਹੋਵੇ। ਉਹਦੀ ਕਿਰਪਾ ਬਗੈਰ ਜਾਣੀ ਆਪਾਂ ਨੂੰ ਕੁਝ ਪ੍ਰਾਪਤੀ ਨਹੀਂ ਹੋ ਸਕਦੀ। ਆਪਾਂ ਪੂਰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲਿਆ ਹੈ ਤੇ ਤੁਹਾਨੂੰ ਬਰਕਤਾਂ ਮਿਲਣੀਆਂ ਹੀ ਮਿਲਣੀਆਂ। ਹੁਣ ਆਪਾਂ ਲੜੀ ਜੋੜੋ ਬਈ, ਕਲਗੀਧਰ ਪਾਤਸ਼ਾਹ ਨੇ ਜਦ ਜੰਗਾਂ ਯੁੱਧਾਂ ਦਾ ਸਾਜੋ ਸਮਾਨ ਇਕੱਤਰ ਕਰਨਾ ਸ਼ੁਰੂ ਕਰਤਾ, ਸੰਗਤਾਂ ਨੂੰ ਕਹਿਤਾ, ਪਿਆਰਿਓ, ਚੰਗੇ ਸ਼ਸਤਰ, ਚੰਗੇ ਘੋੜੇ, ਚੰਗੇ ਜਵਾਨ ਆਉਣੇ ਚਾਹੀਦੇ ਨੇ। ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਨੂੰ ਮਾਲਵਾ, ਦੁਆਬਾ, ਮਾਝਾ, ਪੰਜਾਬ, ਭਾਰਤ ਦੇ ਕੋਨੇ-ਕੋਨੇ ਤੋਂ ਸੰਗਤਾਂ ਵਹੀਰਾਂ ਘੱਤ ਕੇ ਜਾਣ ਲੱਗੀਆਂ। ਸਤਿਗੁਰੂ ਦੀ ਉਮਰ ਭਾਵੇਂ ਛੋਟੀ, ਕਾਰਨਾਮੇ ਵੱਡੇ, ਵੱਡੇ ਵੱਡੇ ਪ੍ਰੋਗਰਾਮ ਔਰ ਸੰਗਤਾਂ ਦੇ ਨਾਲ ਰਲ ਕੇ ਕਰ ਰਹੇ ਨੇ। ਕਿਤੇ ਗੱਤਕੇ ਦੇ ਜੌਹਰ, ਕਦੇ ਸ਼ਾਹੀ ਫੌਜਾਂ ਤਿਆਰ ਹੋ ਰਹੀਆਂ ਨੇ। ਇੱਕ ਛੋਟਾ ਜਿਹਾ ਕਾਰਖਾਨਾ ਬਣਾਇਆ ਜਿਹਦੇ ਨਾਲ ਹਥਿਆਰ ਤਿਆਰ ਹੁੰਦੇ ਨੇ। ਆਸੇ-ਪਾਸੇ ਦੇ ਪਹਾੜੀ ਰਾਜੇ ਬੜੇ ਦੁਖੀ ਹੋਏ ਵੀ ਦਸਵਾਂ ਗੁਰੂ ਫੌਜਾਂ ਭਰਤੀ ਕਰ ਰਿਹਾ ਹੈ, ਜੰਗੀ ਸਾਜ਼-ਬਾਜ਼ ਰੱਖ ਰਿਹਾ ਹੈ, ਹੋ ਸਕਦਾ ਸਾਡੀਆਂ ਰਿਆਸਤਾਂ ਨਾ ਖੋਹ ਲੇ। ਅੰਮ੍ਰਿਤਸਰ ਸਾਹਿਬ ਤੋਂ ਦੱਖਣ ਪੱਛਮ ਦੀ ਉੱਚੀ ਗੋਲ ਜਿਹੀ ਪਹਾੜੀ ਹੈ, 20-52 ਮੀਲ ਤੇ, ਉਹਨੂੰ ਕਹਿੰਦੇ ਨੇ ਕੋਹੇਨੂਰ, ਕੋਹੇਨੂਰ ਦਾ ਪਹਾੜ। ਉਹਦੇ ਤੇ ਇੱਕ ਰਿਆਸਤ ਆ ਬਿਲਾਸਪੁਰ, ਉੱਥੋਂ ਦਾ ਰਾਜਾ ਭੀਮ ਚੰਦ ਸਭ ਤੋਂ ਜ਼ਿਆਦਾ ਔਖਾ ਉਹ ਹੋਇਆ। ਕਹਿੰਦਾ ਮੈਂ ਬਿਲਕੁਲ ਗੁਆਂਢ ਅਨੰਦਪੁਰ ਦੇ, ਜਦ ਗੁਰੂ ਕਿਤੇ ਤਾਕਤ ਅਜਮਾਊ, ਪਹਿਲਾਂ ਮੈਨੂੰ ਉਜਾੜੂ। ਔਖਾ ਹੋਇਆ ਜੰਗ ਦਾ ਬਿਗਲ ਵਜਾਉਣ ਵਾਸਤੇ ਆਸੇ-ਪਾਸੇ ਦੇ, ਕਾਂਗੜੇ ਦਾ ਰਾਜਾ ਵਿਜੇਪਾਲ, ਮੰਡੀ ਦਾ ਰਾਜਾ ਸੁਘੜ ਸੈਨ, ਗੜਵਾਲ ਦਾ ਰਾਜਾ ਕੇਸਰੀ ਚੰਦ ਔਰ ਵਜ਼ੀਰ ਖਾਂ ਸਰਹੰਦ ਦਾ, ਇਹੋ ਜਿਹੇ 8 ਰਾਜੇ ਇਕੱਠੇ ਕਰਕੇ ਚੰਡਾਲ ਚੌਕੜੀ ਨੇ ਕਲਗੀਧਰ ਪਾਤਸ਼ਾਹ ਤੇ ਹਮਲਾ ਕਰਨ ਦੀ ਸੋਚ ਲਈ। ਕਲਗੀਧਰ ਉਸ ਸਮੇਂ ਨਾਹਨ ਦੇ ਰਾਜੇ ਨਾਲ ਚਲੇ ਗਏ, ਉਹਦੇ ਇਲਾਕੇ ਨਾਹਨ 'ਚ ਉੱਥੇ ਨਗਰ ਵਸਾਇਆ ਜਮਨਾ ਦੇ ਕੰਢੇ ਪਾਉਂਟਾ ਸਾਹਿਬ। ਪਾਉਂਟਾ ਸਾਹਿਬ ਨੂੰ ਉਜਾੜਨ ਦੇ ਮਾਰਿਆਂ ਨੇ, ਜ਼ਾਲਮਾਂ ਨੇ ਜਦੋਂ ਹਮਲਾ ਕੀਤਾ ਨਾ, ਰਾਜ ਘਾਟ ਉੱਥੇ ਭਗਾਣੀ ਦਾ ਸਥਾਨ ਹੈ। ਪਹਿਲਾ ਯੁੱਧ ਭਗਾਣੀ ਦਾ ਕਲਗੀਧਰ ਪਾਤਸ਼ਾਹ ਦੇ ਜੀਵਨ ਦਾ, ਜਿਹਦੇ ਵਿੱਚ ਸੰਗੋ ਸ਼ਾਹ ਗੁਲਾਬ ਰਾਏ ਸਤਿਗੁਰੂ ਜੀ ਦੇ ਭੂਆ ਦੇ ਪੁੱਤ ਬਹੁਤ ਜਾਨਾਂ ਹੀਰ ਕੇ ਲੜੇ, ਸ਼ਹੀਦੀਆਂ ਵੀ ਪਾਈਆਂ। ਔਰ ਸਤਿਗੁਰੂ ਜੀ ਦੇ ਨਾਲ ਉਹ ਯੋਧੇ ਜੂਝੇ ਜਿਹੜੇ ਬੈਰਾਗੀ ਸੰਤ ਕਹਿੰਦੇ ਨੇ ਕਿਰਪਾਲ ਚੰਦ ਵਰਗੇ। ਹੁਣ ਮੈਂ ਪੀਰ ਭੀਖਣ ਸ਼ਾਹ ਆਪਣੇ 700 ਚੇਲਿਆਂ ਨੂੰ ਲੈ ਕੇ ਆ ਗਿਆ। ਭੂਰੇ ਸਾਹਿਬ ਦਾ ਭਰਾ ਸ਼ਹੀਦ ਹੋਇਆ, ਪੀਰ ਤੀਰ ਦੇ 2-4 ਪੁੱਤਰ ਸ਼ਹੀਦ ਹੋਏ, ਪਰ ਉਹ ਜੰਗ ਖਾਲਸੇ ਦੇ ਹੱਥ ਵਿੱਚ ਹੋਇਆ। ਹਰੀ ਚੰਦ ਹੰਡੂਰ ਵਾਲਾ ਕਲਗੀਧਰ ਪਾਤਸ਼ਾਹ ਦੇ ਹੱਥੋਂ ਮਾਰਿਆ ਗਿਆ। ਪਹਾੜੀ ਰਾਜੇ ਭੱਜ ਗਏ। ਕਮਾਲ ਦੀ ਗੱਲ, ਜਿਹੜਾ ਹਰੀ ਚੰਦ ਹੰਡੂਰੀਆ ਗੁਰੂ ਜੀ ਦਾ ਕਮਾਂਡਰ ਬਣ ਕੇ ਲੜਨ ਆਇਆ ਸੀ ਨਾ, ਉਹਦੇ ਦਾਦੇ ਤਾਰਾ ਚੰਦ ਨੂੰ ਕਲਗੀਧਰ ਪਾਤਸ਼ਾਹ ਦੇ ਦਾਦੇ ਛੇਵੇਂ ਸਤਿਗੁਰੂ ਹਰਗੋਬਿੰਦ ਸਾਹਿਬ ਨੇ ਆ ਦੀਵਾਲੀ ਵੇਲੇ ਗਵਾਲੀਅਰ ਦੇ ਕਿਲੇ ਚੋਂ ਰਿਹਾ ਕਰਾਇਆ ਸੀ ਕੈਦੀਆਂ ਚੋਂ। ਉਹੀ ਸਾਹਮਣੇ ਲੜਨ ਵਾਸਤੇ ਸ਼ੁਰੂ ਹੋ ਗਏ। ਕਾਰਨ ਇਹ ਵੀ ਗੁਰੂ ਜੀ ਇੱਕ ਪੰਗਤ ਦੇ ਵਿੱਚ ਸਾਨੂੰ ਮਜਲੂਮਾਂ ਦੇ ਗਰੀਬਾਂ ਦੇ ਨਾਲ ਬਿਠਾ ਕੇ ਪੰਗਤ ਛਕਾਉਂਦਾ, ਸਾਡੇ ਰਾਜੇ ਮਹਾਰਾਜਿਆਂ ਦਾ ਠਾਠ ਉੱਚੀ ਕੁਲ ਦੇ, ਸਾਨੂੰ ਕਿਉਂ ਇਹ ਜਾਣੀ ਈਰਖਾ ਦੇ ਭਾਂਬੜ ਕੱਲੇ ਰਾਜਿਆਂ ਤੱਕ ਹੀ ਨਹੀਂ ਰਹੇ, ਇਹਨਾਂ ਨੇ ਦਿੱਲੀ ਤੱਕ ਅੱਗ ਬਾਲਤੀ, ਦਿੱਲੀ ਤੱਕ। ਦਿੱਲੀ ਤੇ ਔਰੰਗਜ਼ੇਬ ਕੱਟੜ ਬਾਦਸ਼ਾਹ, ਉਹਨੇ ਨਾਰੇ ਖਾਂ ਵਰਗੇ ਜਰਨੈਲ 10 ਲੱਖ ਫੌਜ ਭੇਜਤੀ। ਔਰ ਪਹਾੜੀ ਰਾਜੇ 8 ਤੋਂ ਹੁੰਦੇ ਹੁੰਦੇ 14, 14 ਤੋਂ 22 ਹੋ ਗਏ। ਆਪਾਂ 22 ਧਾਰ ਦੇ ਪਹਾੜੀ ਰਾਜੇ ਕਹਿੰਦੇ ਆ। ਜਿੱਥੇ ਜਿੱਥੇ ਹਮਲਾ ਹੁੰਦਾ ਸਿੰਘ ਮੂੰਹ ਤੋੜਵਾਂ ਜਵਾਬ ਦਿੰਦੇ ਨੇ ਔਰ ਪਹਾੜੀ ਰਾਜੇ ਪਿੱਛੇ ਮੁੜ ਜਾਂਦੇ ਨੇ। ਸਮਾਂ 1 ਨਹੀਂ 2 ਨਹੀਂ 2.5 ਤੋਂ 3 ਮਹੀਨਾ ਸ਼ੁਰੂ ਹੋ ਗਿਆ। ਅਨੰਦਪੁਰ ਸਾਹਿਬ ਦੇ ਆਸੇ-ਪਾਸੇ ਜ਼ਾਲਮਾਂ ਨੇ ਘੇਰਾ ਪਾ ਲਿਆ। ਅਨੰਦਪੁਰ ਸਾਹਿਬ ਦੇ ਕਿਲੇ ਦੇ 5 ਕਿਲਿਆਂ ਦੇ ਵਿੱਚ ਖਾਲਸੇ ਨੂੰ ਮਜਬੂਰ ਹੋਣਾ ਪੈ ਗਿਆ। ਆਸੇ-ਪਾਸੇ ਰਸਦ ਜਾਣੀ ਬੰਦ ਕਰਤੀ, ਸਿੰਘਾਂ ਦਾ ਜਾਣਾ ਬੰਦ ਕਰਤਾ ਤੇ ਪਹਾੜੀ ਰਾਜੇ ਔਖੇ ਬਹੁਤ ਹੋਏ ਵੀ ਇੰਨਾ ਸਮਾਂ ਹੋ ਗਿਆ ਕੁਝ ਕਰ ਨਹੀਂ ਸਕੇ। ਇੱਕ ਦਿਨ ਪਹਾੜੀ ਰਾਜੇ ਕਰ ਰਹੇ ਨੇ ਸਕੀਮਾਂ, ਕਹਿੰਦੇ ਵੀ ਆਪਾਂ ਗੁਰੂ ਜੀ ਨਾਲ ਸੁਲ੍ਹਾ ਕਰ ਲਈਏ, ਇਹਦੇ ਕੋਲ ਕੋਈ ਕਰਾਮਾਤ ਹੈ, ਆਪਾਂ ਕੁਝ ਕਰ ਨਹੀਂ ਸਕੇ। ਉਹਨਾਂ ਦੀ ਕਮਾਂਡ ਕੌਣ ਕਰ ਰਿਹਾ? ਸਰਹੰਦ ਦਾ ਸੂਬਾ ਵਜੀਦ ਖਾਂ। ਜਦੋਂ ਇਹ ਗੱਲ ਵਜੀਦ ਖਾਂ ਨੇ ਕਹੀ ਤਾਂ ਉੱਥੇ ਗੜਵਾਲ ਦਾ ਰਾਜਾ ਕੇਸਰੀ ਚੰਦ ਉੱਠ ਕੇ ਖੜਾ ਹੋ ਗਿਆ। ਉਹ ਰਾਜੋ, ਤੁਸੀਂ ਸਾਰੇ ਕਾਇਰ, ਬੁਜ਼ਦਿਲਾਂ ਦੀ ਫੌਜ ਕਦੇ ਜੰਗ ਨਹੀਂ ਜਿੱਤ ਸਕਦੇ।
ਉਹ ਗੁਰੂ ਘਰ ਦੀ ਸਾਰੀ ਸੈਨਾ ਸੂਦਰਾਂ ਦੀ ਹੈ, ਕੀ ਮੁਕਾਬਲਾ ਕਰ ਲੈਣਗੇ ਉਹ? ਤੁਸੀਂ ਮੈਨੂੰ ਕਮਾਂਡਰ ਬਣਾਓ, ਕੱਲ ਨੂੰ ਮੈਦਾਨ ਸਾਫ਼ ਕਰ ਦੂੰ। ਉਹ ਕਹਿੰਦੇ ਤੇਰੇ ਕੋਲ ਕੋਈ ਜਾਦੂ ਹੈ? ਸਾਰੀ ਸਰਕਾਰ ਦੀ ਫੌਜ ਨਹੀਂ ਕੁਝ ਕਰ ਸਕੀ, 22 ਪਹਾੜੀ ਰਾਜਿਆਂ ਦੀ ਫੌਜ ਨਹੀਂ ਕੁਝ ਕਰ ਸਕੀ, ਤੇਰੇ ਕੋਲ ਕਿਹੜਾ ਜਾਦੂ ਹੈ? ਉਹ ਆਂਹਦਾ ਮੇਰੇ ਕੋਲੇ ਜਾਦੂ ਤਾਂ ਨਹੀਂ ਹੈ, ਪਰ ਮੇਰੇ ਕੋਲ ਇੱਕ ਸਕੀਮ ਹੈ, ਜੇ ਉਹ ਸਕੀਮ ਕੰਮ ਕਰ ਜਾਵੇ ਤਾਂ ਜਾਦੂ ਨਾਲੋਂ ਘੱਟ ਵੀ ਨਹੀਂ ਹੈ। ਹੁਣ ਸਕੀਮ ਕਿਹੜੀ ਹੈ? ਗੜਵਾਲ ਦਾ ਰਾਜਾ ਕੇਸਰੀ ਚੰਦ ਪਹਾੜੀ ਰਾਜਿਆਂ ਦੇ ਸਾਹਮਣੇ ਕੋਝੀਆਂ ਚਾਲਾਂ ਰੱਖਦਾ ਹੈ। ਆਂਹਦਾ ਮੇਰੇ ਕੋਲੇ ਹੈ ਖੂਨੀ ਹਾਥੀ, ਪੀਂਦਾ ਅੱਧਾ ਮੱਟ, ਉਹਨੂੰ ਪੂਰਾ ਮੱਟ ਸ਼ਰਾਬ ਦਾ ਪਿਆਵਾਂਗੇ, ਸਰਬਲੋਹ ਦੇ ਖੰਡੇ ਬੰਨਾਂਗੇ ਸੁੰਡ ਨਾਲ, ਮੱਥੇ ਤੇ ਤਵੇ ਬੰਨਾਂਗੇ ਫੌਲਾਦੀ, ਸਿੰਘਾਂ ਦਾ ਗੇਟ ਭੰਨੂ ਕਿਲੇ ਦਾ ਹਾਥੀ, ਖਤਮ ਕਰੂ ਸਿੰਘਾਂ ਨੂੰ ਹਾਥੀ, 10ਵੇਂ ਗੁਰੂ ਨੂੰ ਗ੍ਰਿਫਤਾਰ ਕਰਕੇ ਆਪਾਂ ਇਨਾਮ ਦਿੱਲੀਓਂ ਲਵਾਂਗੇ। ਇੱਕ ਗੜਵਾਲ ਦਾ ਰਾਜਾ ਕੋਝੀਆਂ ਸਕੀਮਾਂ ਚੰਡਾਲ ਚੌਕੜੀ ਪਹਾੜੀ ਰਾਜਾ ਵਿੱਚ ਕਲਗੀਧਰ ਪਾਤਸ਼ਾਹ ਨੂੰ ਗ੍ਰਿਫਤਾਰ ਕਰਨ ਦੀ ਗੱਲ ਕਰਦਾ ਵੇਖਿਆ ਭਲਾ ਬਈ।
ਹੋ ਕਿਉਂ ਹੋਇਆ ਦਲਗੀਰ ਕੇਸਰੀ ਸੂਬੇ ਨੂੰ ਕਹਿੰਦਾ, ਕਾਇਰਾਂ ਦਾ ਦਿਲ ਰਣ ਭੂਮੀ ਵਿੱਚ ਕਾਇਮ ਨਹੀਂ ਰਹਿੰਦਾ।
ਆਓ ਚੜ੍ਹਦੇ ਸੂਰਜ ਨਾਲ ਕੱਲ ਨੂੰ ਹੱਥ ਦਿਖਾਵਾਂ ਮੈਂ, ਭੰਨ ਕਿਲਾ ਦਸ਼ਮੇਸ਼ ਗੁਰੂ ਨੂੰ ਬੰਨ ਲਿਆਵਾਂ ਮੈਂ।
ਓ ਸਿੱਖ ਰਾਜ ਦੀ ਗੱਦੀ ਕਾਇਮ ਬਣਾਈ ਬੈਠਾ ਜੋ, ਮੁਗਲ ਹਕੂਮਤ ਅੱਗੇ ਪੈਰ ਅੜਾਈ ਬੈਠਾ ਜੋ।
ਆਓ ਸਿੱਖ ਰਾਜ ਦੀਆਂ ਜੜ੍ਹਾਂ ਪੁੱਟ ਕੇ ਰੇਤ ਰਲਾਵਾਂ ਮੈਂ, ਕਹਿੰਦਾ ਰੇਤ ਰਲਾਵਾਂ ਮੈਂ, ਭੰਨ ਕਿਲਾ ਦਸ਼ਮੇਸ਼ ਗੁਰੂ ਨੂੰ ਬੰਨ ਲਿਆਵਾਂ ਮੈਂ।
ਓ ਨਾਈ ਛੀਂਬੇ ਝੌਰ ਰੀਸ ਕਰਦੇ ਰਜਵਾੜਿਆਂ ਦੀ, ਨਹੀਂ ਪੁੱਛਣੀ ਜਾਤ ਕਿਸੇ ਨੇ ਧਰਤ ਲਤਾੜਿਆਂ ਦੀ।
ਆਓ ਹੋਸ਼ ਟਿਕਾਣੇ ਆਜੂ ਜਦ ਜਾਫਾ ਝੜ ਪਾਵਾਂ ਮੈਂ, ਭੰਨ ਕਿਲਾ ਦਸ਼ਮੇਸ਼ ਗੁਰੂ ਨੂੰ ਬੰਨ ਲਿਆਵਾਂ ਮੈਂ।
ਓ ਭੰਗ ਪਿਆਲੇ ਪੀਂਦੇ ਨਿੱਤ ਜੈਕਾਰੇ ਲਾਉਂਦੇ ਨੇ, 4 ਵਜੇ ਦੇ ਨਾਲ ਹਮੇਸ਼ ਦੀਵਾਨ ਸਜਾਉਂਦੇ ਨੇ।
ਓ ਨਿੱਤ ਮਚਾਉਂਦੇ ਸ਼ੋਰ ਜੈਕਾਰੇ ਬੰਦ ਕਰਾਵਾਂ ਮੈਂ, ਜੈਕਾਰੇ ਬੰਦ ਕਰਾਵਾਂ ਮੈਂ, ਭੰਨ ਕਿਲਾ ਦਸ਼ਮੇਸ਼ ਗੁਰੂ ਨੂੰ ਬੰਨ ਲਿਆਵਾਂ ਮੈਂ।
ਓ ਪਾ ਕੇ ਨੀਲੇ ਬਾਣੇ ਪੰਜੇ ਸ਼ਸਤਰ ਲਾਉਂਦੇ ਨੇ, ਘੋਲ ਪਤਾਸੇ ਪੀਂਦੇ ਮਸਤੀ ਨਵੀਂ ਚੜਾਉਂਦੇ ਨੇ।
ਓ ਜੰਗੀ ਬਿਗਲ ਵਜਾ ਕੇ ਚੋਟ ਨਗਾਰੇ ਲਾਵਾਂ ਮੈਂ, ਭੰਨ ਕਿਲਾ ਦਸ਼ਮੇਸ਼ ਗੁਰੂ ਨੂੰ ਬੰਨ ਲਿਆਵਾਂ ਮੈਂ।
ਕਹਿੰਦਾ ਜੰਗੀ ਟ੍ਰੇਨਿੰਗ ਦਿੱਤੀ ਮੇਰੇ ਖੂਨੀ ਨੂੰ, ਮੇਰੇ ਖੂਨੀ ਫੀਲ ਨੂੰ, ਕਿਲਾ ਢਹਾ ਦੂੰ ਉਹ ਤੋਂ ਰੱਖੋ ਕਾਇਮ ਦਲੀਲ ਨੂੰ।
ਓਏ ਉਹਦੀ ਤਾਕਤ ਡਬਲ ਬਣਾ ਦੂੰ, ਮੱਟ ਸ਼ਰਾਬ ਪਲਾਵਾਂ ਮੈਂ, ਭੰਨ ਕਿਲਾ ਦਸ਼ਮੇਸ਼ ਗੁਰੂ ਨੂੰ ਬੰਨ ਲਿਆਵਾਂ ਮੈਂ।
ਉਹਦੇ ਮੱਥੇ ਤਵੇ ਫੌਲਾਦੀ ਹਾਥੀ ਧਰਤ ਹਲਾਵੇਗਾ, ਗੇਟ ਦਰਸ਼ਨੀ ਡਿਉੜੀ ਨੂੰ ਜਾ ਟੱਕਰ ਲਾਵੇਗਾ।
ਓ ਸ਼ੇਰ ਪਿੰਜਰੇ ਪਾ ਦੂੰ, ਓ ਸ਼ੇਰ ਪਿੰਜਰੇ ਪਾ ਦੂੰ, ਜਾਂ ਹੱਥ ਕੜੀਆਂ ਲਾਵਾਂ ਮੈਂ, ਭੰਨ ਕਿਲਾ ਦਸ਼ਮੇਸ਼ ਗੁਰੂ ਨੂੰ ਬੰਨ ਲਿਆਵਾਂ ਮੈਂ।
ਓ ਮੁਗਲ ਹਕੂਮਤ ਤਾਕਤ ਦਿੱਲੀ ਜੋ ਸਰਕਾਰਾਂ ਦੀ, ਨਹੀਂ ਰੋਕਿਆ ਰੁਕਣੀ ਪਾਵਰ ਬਾਈ ਧਾਰਾਂ ਦੀ।
ਓਏ ਕਵਿਤਾ ਲਿਖੀ ਬਰਾੜਾ ਦਿਨ
ਦਿਨ ਤੋਂ ਰਾਤ ਬਣਾਵਾਂ ਮੈਂ, ਭੰਨ ਕਿਲਾ ਦਸ਼ਮੇਸ਼ ਗੁਰੂ ਨੂੰ ਬੰਨ ਲਿਆਵਾਂ ਮੈਂ।
ਉਹ ਆਂਦਾ ਮੈਂ ਤਾਂ ਦਿਨ ਤੋਂ ਰਾਤ ਕਰ ਦੂੰ, ਜਦ ਮੈਂ ਛੱਡਿਆ ਨਾ ਖੂਨੀ ਹਾਥੀ, ਹਾਥੀ ਢਾਹ ਟੱਕਰ ਮਾਰੂ ਕਿਲੇ ਦੇ ਗੇਟਾਂ ਨੂੰ। ਗੇਟ ਭਾਵੇਂ ਕਿੰਨਾ ਮਜ਼ਬੂਤ, ਉਹਨੂੰ ਢਾਹ ਢੇਰੀ ਕਰ ਕੁਰ ਕੇ ਲੰਘ ਜੂ ਤੇ ਪਿੱਛੇ ਆਪਣੀ ਸ਼ਾਹੀ ਫੌਜ ਕਰ ਦੂਗੀ ਹਮਲਾ ਤੇ ਸਿੰਘਾਂ ਨੂੰ ਖਤਮ ਕਰਕੇ 10ਵੇਂ ਗੁਰੂ ਨੂੰ ਗ੍ਰਿਫਤਾਰ ਕਰ ਲਾਂਗੇ। ਇਹ ਕੋਝੀਆਂ ਸਕੀਮਾਂ ਗੜਵਾਲ ਦਾ ਰਾਜਾ ਦੇ ਰਿਹਾ। ਔਰ ਇਹ ਚੜਾਲ ਚੌਂਕੜੀ ਦੀ ਗੱਲ ਇੱਕ ਗੁਰੂ ਘਰ ਦੇ ਪਿਆਰੇ ਨੇ ਵੀ ਸੁਣ ਲਈ। ਗੁਰੂ ਘਰ ਦਾ ਪਿਆਰਾ ਕਿਹੜਾ? ਉਹਦਾ ਨਾਮ ਭਾਈ ਨਿਹਾਲ ਚੰਦ ਦੱਸਿਆ। ਭਾਈ ਨਿਹਾਲ ਚੰਦ ਜਿਹੜਾ ਗੁਰੂ ਘਰ ਦਾ ਪਿਆਰਾ ਸੀ, ਸੀਤਾ ਫੌਜਾਂ ਦੇ ਵਿੱਚ, ਰਾਜਿਆਂ ਦੇ ਵਿੱਚ, ਗੁਰੂ ਨਾਨਕ ਦੇ ਘਰ ਨਾਲ ਪਿਆਰ। ਬਹੁਤ ਸਾਰੀਆਂ ਗੁਰਮੁਖ ਵੀਰਾਂ ਨੇ, ਸੰਗਤਾਂ ਨੇ, ਬੀਬੀਆਂ ਨੇ ਮੈਂ ਨਾ ਨਮਾਜ਼ਿਆ ਇਤਿਹਾਸ ਦਾ ਮਾਣ ਕਰਿਆ। ਸਤਿਗੁਰੂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਪਿਆਰ ਸਹਿਤ ਸਰਵਣ ਕਰਿਓ। ਭਾਈ ਨਿਹਾਲ ਚੰਦ ਨੇ ਵਿਚਾਰ ਕਰੀ ਬਈ ਜੇ ਇਹ ਕੋਝੀ ਸਕੀਮ ਉਹਨਾਂ ਦੀ ਕਾਮਯਾਬ ਹੋਊਗੀ, ਸਤਿਗੁਰੂ ਦਾ ਬੜਾ ਨੁਕਸਾਨ ਹੋਊ, ਸਿੰਘਾਂ ਦਾ ਬੜਾ ਨੁਕਸਾਨ ਹੋਊ। ਮੈਂ ਕਿਉਂ ਨਾ ਭੱਜ ਕੇ ਜਾ ਕੇ ਇਹ ਸੂਹ, ਇਹ ਖਬਰ ਦੇਵਾਂ ਕਿ ਸਤਿਗੁਰੂ ਜੀ ਕੋਈ ਬੰਦੋਬਸਤ, ਕੋਈ ਹੱਲ ਹੋ ਜਾਵੇ। ਉਹ ਬਚਦਾ ਬਚਾਉਂਦਾ, ਲੁਕਦਾ ਲੁਕਾਉਂਦਾ ਪਹਾੜੀਆਂ ਦੇ ਥੱਲੇ ਉੱਪਰ ਦੀ ਭੱਜਿਆ। ਜਾ ਕੇ ਪੁੱਛ ਪੜਤਾਲ ਕੀਤੀ ਕਿਹੜੇ ਕਿਲੇ 'ਚ ਸਤਿਗੁਰੂ ਜੀ ਲੋਹਗੜ੍ਹ ਕਿਲੇ 'ਚ ਬਿਰਾਜਮਾਨ ਹੈ। ਲੈ ਕੇ ਆਗਿਆ ਸਿੰਘਾਂ ਤੋਂ ਸਤਿਗੁਰੂ ਜੀ ਦੇ ਸਨਮੁਖ ਜਾ ਖੜਾ ਹੋਇਆ। ਚਰਨਾਂ ਤੇ ਨੀਵਾਂ ਜਿਹਾ ਹੋ ਕੇ ਭੱਜ ਕੇ ਮੱਥਾ ਟੇਕਿਆ। ਸਤਿਗੁਰੂ ਨੇ ਆਪਣੇ ਮਿਹਰ ਦੇ ਕਰ ਕਮਲ ਉਹਦੇ ਮੋਢਿਆਂ ਤੇ ਰੱਖੇ। ਭਾਈ ਨਿਹਾਲ ਚੰਦ ਕਹਿਣ ਲੱਗਾ, ਮਹਾਰਾਜ ਮੈਂ ਬੜੀ ਭੈੜੀ ਤੇ ਕੋਝੀ ਜਿਹੀ ਖਬਰ ਲੈ ਕੇ ਆਇਆ। ਸਤਿਗੁਰੂ ਕਹਿੰਦੇ, ਸਿੱਖਾ ਘਬਰਾ ਨਾ, ਜੋ ਹੈ ਵਾਰਤਾ ਬੇਫਿਕਰ ਹੋ ਕੇ ਕਹਿ। ਭਾਈ ਨਿਹਾਲ ਚੰਦ ਕਲਗੀਧਰ ਪਾਤਸ਼ਾਹ ਦੇ ਪਵਿੱਤਰ ਚਰਨਾਂ ਵਿੱਚ ਬਹਿ ਕੇ ਜਿਵੇਂ ਦੋ ਬੇਨਤੀਆਂ ਕਰਦਾ, ਪਿਆਰ ਸਾਥ ਸੁਣਿਓ। ਕਹਿੰਦਾ ਮਹਾਰਾਜ, ਇੱਕ ਬਹੁਤ ਕੋਝੀ ਸਕੀਮ ਪਹਾੜੀ ਰਾਜਿਆਂ ਨੇ ਸੋਚੀ ਹੈ। ਉਹਨਾਂ ਜੋ ਆਪਣੇ ਆਪਣੇ ਵਾਰ ਨਾਲ ਨਹੀਂ ਹਰਾ ਸਕੇ, ਉਹ ਫਿਰ ਕੋਝੀਆਂ ਸਕੀਮਾਂ ਨਾਲ ਹਰਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਨਿਹਾਲ ਚੰਦ ਦਾ ਕੀ ਗੱਲ ਹੈ, ਖੁੱਲ ਕੇ ਦੱਸ। ਕਹਿੰਦਾ ਮਹਾਰਾਜ, ਦੁਨੀ ਚੰਦ ਗੜਵਾਲ ਦਾ ਰਾਜਾ ਇੱਕ ਖੂਨੀ ਹਾਥੀ ਲਿਆਈ ਬੈਠਾ। ਅੱਛਾ, ਉਹ ਆਂਦਾ ਮੈਂ ਸੁੰਡ ਤੇ ਬੰਨੂ ਸਰਬਲੋਹ ਦੇ ਖੰਡੇ, ਮੱਥੇ ਤੇ ਤਵੇ, ਉਹਨੂੰ ਮੱਧਨਾ ਕਰਕੇ ਮਸਤ ਕਿਲੇ ਦੇ ਗੇਟ ਅੱਗੇ ਛੱਡੂ, ਕਿਲੇ ਦਾ ਗੇਟ ਹਾਥੀ ਭੰਨੂ, ਸਿੰਘਾਂ ਨੂੰ ਖਤਮ ਕਰਕੇ ਗ੍ਰਿਫਤਾਰ ਕਰਨ ਦੀਆਂ ਗੱਲਾਂ ਤੁਹਾਨੂੰ ਕਰ ਰਹੇ ਨੇ। ਹੋ ਸਕਦਾ ਕੱਲ ਨੂੰ ਹਾਥੀ ਆਵੇ, ਹੋ ਸਕਦਾ ਕਿਲੇ ਦਾ ਗੇਟ ਭੰਨੇ, ਹੋ ਸਕਦਾ ਖਾਲਸੇ ਦਾ ਕੋਈ ਨੁਕਸਾਨ ਹੋ ਜੇ, ਕੋਈ ਬੰਦੋਬਸਤ ਕਰ ਲੈ। ਜਿਵੇਂ ਭਾਈ ਨਿਹਾਲ ਚੰਦ ਜੀ ਬੇਨਤੀਆਂ ਕਰ ਰਿਹਾ, ਉਸ ਵੇਲੇ ਦੇ ਸੀਨ ਨੂੰ ਭਾਈ ਸਵਰਨ ਸਿੰਘ ਜੀ ਰੋਡੇ, ਮਾਲ ਇੰਦਰ ਸਿੰਘ ਜੀ ਮਿੰਟੂ, ਪਿੰਡ ਮਾਛੀਕੇ, ਬਿੰਦਰ ਸਿੰਘ ਜੀ ਖਾਨਪੁਰ, ਸੁਖਰਾਜ ਸਿੰਘ ਮੱਲਿਆਣੇ ਦਾ ਲੋਪੋ ਵਾਲਾ Kavishri jatha ਹੈ। ਕਿਉਂ ਕਹਿ ਰਹੇ ਹੋ?
ਹੋ ਸੇਵਾਦਾਰ ਕਹਿੰਦਾ ਦਸਵੇਂ ਪਾਤਸ਼ਾਹ ਨੂੰ, ਸੇਵਾਦਾਰ ਕਹਿੰਦਾ ਦਸਵੇਂ ਪਾਤਸ਼ਾਹ ਨੂੰ, ਵੈਰੀ ਕੱਲ ਨੂੰ ਕਹਿਰ ਕਮਾਉਣਗੇ ਜੀ।
ਉਹ ਇਕੱਠੇ ਹੋ ਕੇ ਪਹਾੜੀਏ ਕੁੱਲ ਰਾਜੇ, ਇਕੱਠੇ ਹੋ ਕੇ ਪਹਾੜੀਏ ਕੁੱਲ ਰਾਜੇ, ਆਪੋ ਆਪਣਾ ਜ਼ੋਰ ਲਗਾਉਣਗੇ।
ਓ ਮਦਦ ਪੂਰੀ ਜੋ ਸੂਬੇ ਵਜੀਦ ਖਾਂ ਦੀ, ਮਦਦ ਪੂਰੀ ਜੋ ਸੂਬੇ ਵਜੀਦ ਖਾਂ ਦੀ, ਲਸ਼ਕਰ ਫੌਜਾਂ ਦੇ ਸ਼ੋਰ ਮਚਾਉਣਗੇ ਜੀ।
ਉਹ ਖੂਨੀ ਹਾਥੀ ਅੱਗੇ ਉਹਨਾਂ ਦੇ ਕੋਲ ਜੰਗੀ, ਖੂਨੀ ਹਾਥੀ ਅੱਗੇ ਉਹਨਾਂ ਦੇ ਕੋਲ ਜੰਗੀ, ਉਹਨੂੰ ਮੱਟ ਸ਼ਰਾਬ ਪਿਲਾਉਣਗੇ ਜੀ।
ਉਹ ਹਾਥੀ ਰੋਕਿਆ ਰੁਕੂ ਨਾ ਬੈਰੀਆਂ ਦਾ, ਬੈਰੀਆਂ ਦਾ, ਬੈਰੀਆਂ ਦਾ। ਹਾਥੀ ਰੋਕਿਆ ਰੁਕੇ ਨਾ ਵੈਰੀਆਂ ਦਾ, ਸਿੱਧੇ ਟੱਕਰਾਂ ਕਿਲੇ ਨੂੰ ਲਾਉਣਗੇ ਜੀ।
ਉਹ ਤਵੇ ਲੋਹੇ ਦੇ ਮੱਥੇ ਨੂੰ ਬੰਨ ਕੇ ਤੇ, ਤਵੇ ਲੋਹੇ ਦੇ ਮੱਥੇ ਨੂੰ ਬੰਨ ਕੇ ਤੇ, ਜਾਲੋਂ ਹਾਥੀ ਤੇ ਲੋਹੇ ਦਾ ਪਾਉਣਗੇ ਜੀ।
ਓ ਫੌਜ ਖਾਲਸੇ ਦੀ ਢੇਰੀ ਕਰਨ ਖਾਤਰ ਜੀ, ਫੌਜ ਖਾਲਸੇ ਦੀ ਢੇਰੀ ਕਰਨ ਖਾਤਰ ਖੰਡਾ ਸੁੰਡ ਦੇ ਵਿੱਚ ਅੜਾਉਣਗੇ ਜੀ।
ਉਹ ਫੌਜਾਂ ਚੜ੍ਹਨ ਤੂਫਾਨ ਦਾ ਵੇਗ ਹੋ ਕੇ, ਫੌਜਾਂ ਚੜ੍ਹਨ ਤੂਫਾਨ ਦਾ ਵੇਗ ਹੋ ਕੇ ਸਿੱਧੇ ਆਪਣੇ ਕਿਲ੍ਹੇ ਨੂੰ ਆਉਣਗੇ ਜੀ।
ਓ ਰਾਜਾ ਕੇਸਰੀ ਫੌਜ ਦਾ ਬਣੂ ਜਰਨਲ ਜੀ, ਰਾਜਾ ਕੇਸਰੀ ਫੌਜ ਦਾ ਬਣੂ ਜਰਨਲ ਜੀ, ਫੇਰ ਜੰਗ ਦਾ ਬਿਗਲ ਵਜਾਉਣਗੇ ਜੀ।
ਉਹ ਗੇਟ ਭੰਨ ਕੇ ਕਿਲ੍ਹੇ ਦਾ ਚੂਰ ਕਰਨਾ, ਹੋ ਗੇਟ ਭੰਨ ਕੇ ਕਿਲ੍ਹੇ ਦਾ ਚੂਰ ਕਰਨਾ, ਵੈਰੀ ਧਰਤੀ ਆਕਾਸ਼ ਹਿਲਾਉਣਗੇ ਜੀ।
ਓ ਜਿਉਂਦਾ ਫੜੂੰ ਤੁਹਾਨੂੰ ਏ ਪਰਣਾ ਕੇਸਰੀ ਦਾ, ਜਿਉਂਦਾ ਫੜੂੰ ਤੁਹਾਨੂੰ ਏ ਪਰਣਾ ਕੇਸਰੀ ਦਾ, ਵੈਰੀ ਹਿੰਦ ਦੇ ਬਾਜ ਨਾ ਭਾਉਣਗੇ ਜੀ।
ਓ ਤਵਾਰੀਖ ਬਰਾੜਾ ਏ ਖਾਲਸੇ ਦੀ, ਤਵਾਰੀਖ ਬਰਾੜਾ ਏ ਖਾਲਸੇ ਦੀ, ਜੁਗਾਂ
ਤੱਕ ਨਾ ਲੋਕ ਭੁਲਾਉਣਗੇ ਜੀ।
ਜੁਗਾਂ
ਤੱਕ ਨਾ ਲੋਕ ਭੁਲਾਉਣਗੇ ਜੀ।
ਤਵਾਰੀਖ ਬਰਾੜਾ ਏ ਖਾਲਸੇ ਦੀ, ਜੁਗਾਂ ਤੱਕ ਨਾ ਲੋਕ ਭੁਲਾਉਣਗੇ ਜੀ। ਪਹਾੜੀ ਰਾਜੇ ਤਾਂ ਸਕੀਮਾਂ ਕਰੀ ਬੈਠੇ ਵੀ ਖਿੰਨੀ ਸਾਰਾ ਕੁਝ ਹਾਥੀ ਨੇ ਕਰ ਦੇਣਾ। ਜਿਵੇਂ ਕਿਸੇ ਸਮੇਂ ਉਹਨੂੰ ਇਹ ਤਾਂ ਪਤਾ ਨਹੀਂ ਵੀ ਸਿੰਘਾਂ ਨੇ ਅੱਗੋਂ ਕੀ ਤਿਆਰੀ ਕਰਨੀ ਹੈ। ਪਿਆਰ ਸਹਿਤ ਸੁਣਿਓ, ਜਦੋਂ ਕਲਗੀਧਰ ਪਾਤਸ਼ਾਹ ਨੇ ਬਚਨ ਸੁਣੇ, ਉਹਨੂੰ ਦੇ ਕੇ ਅਸ਼ੀਰਵਾਦ ਕਰਤਾ ਰਵਾਨ, ਨਾਨਕ ਦੀਆਂ ਖੁਸ਼ੀਆਂ ਤੈਨੂੰ, ਕੋਈ ਗੱਲ ਨਹੀਂ, ਤੂੰ ਤਾਂ ਜਾ। ਨਾਲ ਦੇ ਸਿੰਘਾਂ ਨੂੰ ਕਹਿੰਦੇ ਨੇ, ਆਪਾਂ ਕੱਲ੍ਹ ਨੂੰ ਹਾਥੀਆਂ ਨਾਲ ਮੁਕਾਬਲੇ ਵੇਖਾਂਗੇ। ਜਿਵੇਂ ਅੱਗੇ ਵਾਰਤਾ ਹੁੰਦੀ ਹੈ, ਇੱਕ ਬਚਿੱਤਰ ਸਿੰਘ, ਛੋਟੇ ਬਚਿੱਤਰ ਸਿੰਘ ਤੋਂ ਹਾਥੀ ਦਾ ਮੁਕਾਬਲਾ ਕਰਾਉਂਦੇ ਨੇ। ਕਿਵੇਂ ਕਰਾਉਂਦੇ ਨੇ, ਆਪਾਂ ਅਗਲੇ ਪੜਾਅ ਤੇ ਸਾਂਝੀ ਕਰਾਂਗੇ। ਸਾਡੇ ਬਹੁਤ ਹੀ ਪਿਆਰੇ ਗੁਰਮੁਖ ਵੀਰਾਂ ਨੇ ਮਾਇਆ ਨਾਲ ਨਿਵਾਜਿਆ। ਕੀਰਤਨ ਵਾਲੇ ਕੀਰਤਨੀ ਜਥਾ ਭਾਈ ਗੁਰਪ੍ਰੀਤ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰੀ ਮਾਇਆ, ਔਰ ਸਾਊਂਡ ਵਾਲੇ ਵੀਰ, ਉਹਨਾਂ ਵੱਲੋਂ ਬਹੁਤ ਸਾਰੀ ਮਾਇਆ। ਯਾਦ ਕਰਕੇ ਸਮਾਗਮਾਂ ਤੇ ਵੀ ਸੱਦ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।